ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਾਂ ਗਿਆਰਵਾ ਦਸਦੇ ਆ ਜਾਂ ਚਲੋ ਇਹ ਤੁਸੀਂ ਲੀਡਰ ਹੋਏ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਆਲਾ ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ ਆਓ ਚਲੋ ਜੇਲਾ ਚ ਚੱਲਣਾ ਤਾਂ ਫਿਰ ਫਿਰ ਤੁਹਾਨੂੰ ਨੀ ਲੀਡਰ ਕਿਤਾ ਬਣਦੇ ਸੋ ਆਈ ਡਿਸਪਲਿਨ ਤੋਂ ਸਾਡੇ ਕਾਗਰਸੀਆਂ ਨੂੰ ਸਾਰੀਆਂ ਚੀਜ਼ਾਂ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆ ਆਪਾਂ ਗਿਆਸਪਾਤ ਹੱਸਦੇ ਆ ਜਾਂ ਸੋ ਇਹ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ ਆਓ ਚੱਲੋ ਜੇਲਾ ਚ ਚੱਲਣਾ ਤੇ ਫਿਰ ਫਿਰ ਦਿਖਾਉਨੇ ਆ ਲੀਡਰ ਕਿਤਾ ਬਣਦੇ ਸੋ ਆਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨਾ ਹੈ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਾਂ ਜਿਆਦਾ ਬਾਅਦ ਦਸਦੇ ਆ ਜਾਂ ਚਲੋ ਜੇ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚਲੋ ਜੇਲਾ ਚ ਚੱਲਣਾ ਤਾਂ ਫਿਰ ਫਿਰ ਦਿਖਾਉਨੇ ਆ ਲੀਡਰ ਕਿਤਾ ਬਣਦੇ। ਸੋ ਆਏ ਡਿਸਪਲਨ ਤੋਂ ਸਾਡੇ ਕਾਗਰਸੀਆਂ ਨੂੰ ਸਾਰੀਆਂ ਚੀਜ਼ਾਂ ਇੱਕ ਦਾ ਸੀਰੀਅਸ ਸੀਸ਼ੂ ਆਸੀ ਡਿਸਕਸ ਕਰਨਾ ਹੈ। ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਾਂ ਅਨੁਭਵ ਦੱਸਦੇ ਆ ਜਾਂ ਚਲੋ ਤੇ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਆਲਾ ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲਾ ਚ ਚੱਲਣਾ ਤਾਂ ਫਿਰ ਫੇਰ ਦਿਖਾਉਣੇ ਆ ਲੀਡਰ ਕਿਤਾ ਬਣਦੇ। so i discipline to sade kagrasian nu sariyan subscribe to one india channel and never miss an update